ਔਰ ਮਾਲਵੇ ਦੀ ਧਰਤੀ ਤੇ ਸਭ ਤੋਂ ਜ਼ਿਆਦਾ ਕੈਂਸਰ ਹੈ ਪ੍ਰੋਬਲਮ। ਇੱਕ ਟ੍ਰੇਨ ਜਾਂਦੀ ਆ ਉੱਥੋਂ ਬਠਿੰਡਿਓਂ ਚੱਲਦੀ ਆ ਬੀਕਾਨੇਰ ਨੂੰ, ਉਸ ਟ੍ਰੇਨ ਦਾ ਨਾਮ ਹੈ ਕੈਂਸਰ ਟ੍ਰੇਨ, ਕਿਉਂਕਿ ਮਾਲਵੇ ਦੀ ਧਰਤੀ ਤੇ ਬਹੁਤ ਜ਼ਿਆਦਾ ਇਹ ਬਿਮਾਰੀ ਫੈਲ ਚੁੱਕੀ ਆ। ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਹੈ, ਕਿਉਂਕਿ ਜਿਹੜੇ ਵੱਡੇ ਇੰਡਸਟਰੀਅਲ ਹਾਊਸਸ ਨੇ, ਇਹਨਾਂ ਨੇ ਜਿੰਨਾ ਵੀ ਆਪਣੀ ਫੈਕਟਰੀ ਚੋਂ ਕਿਸੇ ਤਰ੍ਹਾਂ ਦਾ ਵੀ ਗੰਦ ਨਿਕਲਦਾ ਹੈ, ਚਾਹੇ ਉਹ ਸੁੱਕਾ ਨਿਕਲਦਾ, ਚਾਹੇ ਉਹ ਗਿੱਲਾ ਨਿਕਲਦਾ, ਉਹਦੀ ਟ੍ਰੀਟਮੈਂਟ ਕਰਕੇ ਵੱਡੇ ਵੱਡੇ ਟ੍ਰੀਟਮੈਂਟ ਪਲਾਂਟ ਲਾਉਣੇ ਹੁੰਦੇ ਨੇ ਔਰ ਸਾਫ਼ ਕਰਕੇ ਪਾਣੀ ਜ਼ਮੀਨ ਵਿੱਚ ਪਾਉਣਾ ਹੁੰਦਾ। ਲੇਕਿਨ ਇਹਨਾਂ ਨੇ ਸੌਖਾ ਰਾਹ ਲੱਭਿਆ ਹੋਇਆ ਕਿ ਟ੍ਰੀਟਮੈਂਟ ਪਲਾਂਟ ਤੇ ਪੈਸੇ ਕਾਹਦੇ ਲਈ ਖਰਚਣੇ ਆ, ਆਪਣੀਆਂ ਹੀ ਫੈਕਟਰੀਆਂ ਦੇ ਅੰਦਰ ਇਹਨਾਂ ਨੇ ਵੱਡੇ ਵੱਡੇ ਬੋਰ ਕਰਕੇ ਜੋ ਗੰਦ, ਜੋ ਜ਼ਹਿਰ ਇੰਡਸਟਰੀ ਦਾ ਹੈ, ਉਹ ਸਾਰਾ ਧਰਤੀ ਦੇ ਥੱਲੇ ਧੱਕਿਆ ਜਾਂਦਾ। ਤੁਸੀਂ ਕਦੀ ਬੁੱਢਾ ਨਾਲਾ ਜਾ ਕੇ ਦੇਖੋ, ਬੁੱਢਾ ਦਰਿਆ ਲੁਧਿਆਣੇ ਦੇ ਲਾਗੇ। ਮੈਂ ਉੱਥੇ ਖੜ ਕੇ ਇੱਕ ਵਾਰ ਜਦੋਂ ਲੀਡਰ ਆਫ ਆਪੋਜੀਸ਼ਨ ਸੀਗਾ, ਮੈਂ ਬੁੱਢੇ ਨਾਲੇ ਦੇ ਉੱਤੇ, ਬੁੱਢੇ ਦਰਿਆ ਤੇ ਗਿਆ। ਉੱਥੇ ਇੱਕ ਪਾਸਿਓਂ ਪਿੱਛੋਂ ਸਤਲੁਜ ਆ ਰਿਹਾ ਵਾ, ਜਦੋਂ ਆਪਾਂ ਦੇਖਦੇ ਹਾਂ ਉੱਤੋਂ ਪਹਾੜਾਂ ਤੋਂ ਉੱਤਰ ਕੇ ਰੋਪੜ ਦੇ ਲਾਗਿਓਂ ਬਿਲਕੁਲ ਨੀਲੇ ਰੰਗ ਦਾ ਪਾਣੀ ਆ ਰਿਹਾ। ਉੱਥੇ ਬੁੱਢੇ ਦਰਿਆ ਦੇ ਉੱਤੇ ਖੜ ਕੇ ਦੇਖੋ ਤੁਸੀਂ ਬੰਨ੍ਹ ਦੇ ਉੱਤੇ, ਇੱਕ ਪਾਸਿਓਂ ਬਿਲਕੁਲ ਨੀਲਾ ਪਾਣੀ ਆ ਰਿਹਾ, ਦੂਜੇ ਪਾਸਿਓਂ ਜਦੋਂ ਸ਼ਹਿਰ ਚੋਂ ਨਾਲ ਮਿਲਦਾ ਜਿਹੜਾ ਬੁੱਢਾ ਪਿੱਛੋਂ, ਉਹ ਬੁੱਢਾ ਦਰਿਆ ਕਹਿੰਦੇ ਨੇ, ਬੁੱਢਾ ਨਾਲਾ ਕਹਿੰਦੇ ਨੇ, ਉਹਦੇ ਵਿੱਚ ਲੁਧਿਆਣੇ ਦਾ ਜਿੰਨਾ ਇੰਡਸਟਰੀਅਲ ਵੇਸਟ ਆ, ਜੋ ਜ਼ਹਿਰ ਆ, ਉਹ ਕਾਲੇ ਰੰਗ ਦਾ ਪਾਣੀ ਆ ਰਿਹਾ, ਟੋਟਲ ਬਲੈਕ, ਜਿੱਦਾਂ ਤੁਸੀਂ ਸਾਫੇ ਬੰਨੇ ਹੋਏ ਕਾਲੇ ਰੰਗ ਦਾ, ਜਿਹਦੇ ਕਰਕੇ ਸਾਰਾ ਮਾਲਵਾ ਪੀੜਤ, ਪ੍ਰਭਾਵਿਤ। ਔਰ ਮੈਨੂੰ ਤਾਂ ਅਫਸੋਸ ਹੈ ਕਿ ਬਹੁਤ ਸਾਰੀਆਂ ਤੁਹਾਡੀਆਂ ਜਿਹੜੇ ਪੀਣ ਵਾਲੇ ਪਾਣੀ ਪੀਂਦੇ ਨੇ, ਉਹ ਸਾਰਾ ਦਰਿਆਵਾਂ ਦਾ ਤੇ ਕੈਨਾਲ ਵਾਟਰ ਜਿਹੜਾ ਆਉਂਦਾ ਨਹਿਰਾਂ ਦੇ ਵਿੱਚ, ਉਸੇ ਪਾਣੀ ਨੂੰ ਥੱਲੇ ਸਟੋਰ ਕਰਕੇ ਤੇ ਟੈਂਕੀਆਂ ਰਾਹੀਂ ਤੁਹਾਨੂੰ ਪਿੰਡਾਂ ਦੇ ਵਿੱਚ ਪੀਣ ਵਾਲਾ ਪਾਣੀ ਦਿੱਤਾ ਜਾ ਰਿਹਾ। ਸੋ ਮੇਰਾ ਮੰਨਣਾ ਵਾ ਕਿ ਇਹ ਇੱਕ ਬਹੁਤ ਵੱਡੀ ਚੁਣੌਤੀ ਆ ਪੰਜਾਬ ਦੇ ਵਾਸਤੇ, ਲੇਕਿਨ ਮੈਨੂੰ ਨਹੀਂ ਲੱਗਦਾ ਕਿ 2 ਸਾਲ ਬੀਤ ਜਾਣ ਤੋਂ ਬਾਅਦ ਭਗਵੰਤ ਮਾਨ ਦੇ ਏਜੰਡੇ ਦੇ ਉੱਤੇ ਸੰਗਰੂਰ ਵਿੱਚ ਘੱਗਰ ਦਰਿਆ ਦੀ ਮਾਰ, ਘੱਗਰ ਦਰਿਆ ਦੇ ਕਰਕੇ ਜ਼ਹਿਰੀਲਾ ਜ਼ਮੀਨੀ ਪਾਣੀ ਕਰਕੇ ਕੈਂਸਰ ਦਾ ਮਸਲਾ ਕਦੀ ਉਸਨੇ ਆਪਣੇ ਵਿਚਾਰ ਅਧੀਨ ਕੀਤਾ ਹੋਵੇਗਾ। ਇਸੇ ਤਰ੍ਹਾਂ ਹੀ ਮੇਰੇ ਵੀਰੋ, ਤੁਹਾਡੇ ਬੈਕਵਰਡ ਇਲਾਕਾ ਹੋਣ ਕਰਕੇ ਖਨੌਰੀ ਦੀ ਬੈਲਟ, ਇੱਥੇ ਲੜਕੀਆਂ ਦੇ ਪੜ੍ਹਨ ਵਾਸਤੇ ਕੁਝ ਨਹੀਂ ਕੀਤਾ ਗਿਆ। ਇੱਥੇ ਰੋਜ਼ਗਾਰ ਦੇ ਸਾਧਨ ਪੈਦਾ ਕਰਨ ਵਾਸਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਆ ਮਗਰਲੀ ਸਰਕਾਰ ਜਿਹੜੀ ਪਿਛਲਿਆਂ ਨੂੰ ਭੰਡਦੀ ਸੀ, ਚਲੋ ਇਹ ਮੰਨ ਕੇ ਚੱਲੋ ਕਿ ਮਗਰਲਿਆਂ ਨੇ ਕੰਮ ਗਲਤ ਕੀਤੇ, ਮਗਰਲਿਆਂ ਨੂੰ ਲੋਕਾਂ ਨੇ ਸਜ਼ਾ ਦਿੱਤੀ, ਚਾਹੇ ਉਹ ਅਕਾਲੀ ਸੀ ਤੇ ਚਾਹੇ ਕਾਂਗਰਸੀ ਸੀ। ਹੁਣ ਤੁਸੀਂ ਦੱਸੋ ਕਿ ਪਿਛਲੇ 2 ਸਾਲ ਤੋਂ ਵੱਧ ਦਾ ਸਮਾਂ ਤੁਹਾਡੀ ਸਰਕਾਰ ਦੇ ਕੋਲ ਆ, ਤੁਸੀਂ ਦੱਸੋ ਕਿ ਤੁਸੀਂ ਸਾਡੇ ਸੰਗਰੂਰ ਦੇ ਲੋਕਾਂ ਦੇ ਵਾਸਤੇ, ਲਹਿਰੇ ਦੇ ਲੋਕਾਂ ਦੇ ਵਾਸਤੇ, ਆ ਖਨੌਰੀ ਦੀ ਬੈਲਟ ਦੇ, ਆ ਥੇੜੀ ਦੇ ਜਿਹੜਾ ਘੱਗਰ ਦੀ ਮਾਰ ਦਾ ਪਿੰਡ ਹੈ, ਤੁਸੀਂ ਇਹਦੇ ਵਾਸਤੇ ਕੀ ਕੀਤਾ ਹੈ ਮੇਰੇ?
ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਮੀਤ ਹੇਅਰ ਨੂੰ ਪੁੱਛਣਾ ਚਾਹੁੰਦਾ, ਆ ਕਹਿੰਦੇ ਸੀ ਜਦੋਂ ਨੁਕਸਾਨ ਹੁੰਦਾ ਫਸਲਾਂ ਦਾ, ਅਖੇ ਮੈਂ ਹਰ ਮੁਰਗੀ ਦਾ ਪੈਸਾ ਦਊਂਗਾ, ਹਰ ਕੁਕੜੀ ਦਾ ਪੈਸਾ ਦਊਂਗਾ, ਹਰ ਬੱਕਰੀ ਦਾ ਪੈਸਾ ਦਊਂਗਾ। ਕਿੱਥੇ ਆ ਪੈਸਾ ਸਾਰਾ, ਦੱਸੋ ਮੈਨੂੰ। ਤਿੰਨ ਫਸਲਾਂ ਆ ਪਿਛਲੇ ਸਮੇਂ ਵਿੱਚ ਨੁਕਸਾਨ ਹੋਇਆ, ਤਿੰਨ ਝੋਨਾ, ਕਣਕ ਤੇ ਦੋਹਰੀ ਤੇਹਰੀ ਵਾਰੀ ਫਸਲਾਂ ਦਾ ਨੁਕਸਾਨ ਹੋਇਆ। ਇੱਧਰ ਮਾਲਵੇ ਵਿੱਚ ਅੱਗੇ ਬਠਿੰਡੇ ਜਾ ਕੇ ਕਪਾਹ ਦਾ ਬੜਾ ਭਾਰੀ ਨੁਕਸਾਨ ਹੋਇਆ, ਕਿੰਨੂਆਂ ਦਾ ਬੜਾ ਨੁਕਸਾਨ ਹੋਇਆ, ਸਾਡੇ ਦੁਆਬੇ 'ਚ ਆਲੂਆਂ ਦਾ ਬੜਾ ਨੁਕਸਾਨ ਹੋਇਆ। ਕੋਈ ਮੁਆਵਜ਼ਾ ਨਹੀਂਗਾ, ਸਭ ਝੂਠੋ ਝੂਠ ਹੀ ਚੱਲ ਰਿਹਾ ਵਾ। ਇਸ ਕਰਕੇ ਇਹ ਜਿਹੜਾ ਤੁਹਾਡਾ ਇਲਾਕਾ ਹੈ, ਇਹਨੂੰ ਸਪੈਸ਼ਲ ਫੋਕਸ, ਜਿੱਦਾਂ ਸਾਡਾ ਬਾਰਡਰ ਦੀ ਬੈਲਟ ਆ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ, ਇਸ ਤਰ੍ਹਾਂ ਤੁਹਾਡਾ ਵੀ ਇੱਕ ਪਛੜਿਆ ਹੋਇਆ ਇਲਾਕਾ ਜਿਹੜਾ ਬਾਰਡਰ ਦੇ ਨਾਲ ਲੱਗਦਾ, ਅਗਰ ਆਪਾਂ ਨੂੰ ਮੌਕਾ ਮਿਲੇਗਾ, ਜਿਹੜੀ ਕਿ ਸਰਕਾਰ ਸਾਡੀ ਕਾਂਗਰਸ ਦੀ ਬਣਨ ਦੇ ਉਮੀਦ ਬਣਦੇ ਜਾਂਦੇ ਨੇ ਦਿੱਲੀ ਵਿੱਚ, ਤਾਂ ਫਿਰ ਆਪਾਂ ਇਸ ਬੈਲਟ ਵਿੱਚ, ਇਸ ਤੁਹਾਡੇ ਪਿੰਡਾਂ ਦੇ ਵਿੱਚ ਵਿਸ਼ੇਸ਼ ਕੋਈ ਇੰਡਸਟਰੀਅਲ ਹਾਊਸ ਜਿਹੜਾ ਵਾਤਾਵਰਣ ਦੇ ਅਨੁਕੂਲ ਹੋਵੇ, ਜਿਹੜਾ ਵਾਤਾਵਰਣ ਨੂੰ ਗੰਦਾ ਨਾ ਕਰੇ, ਜਿਵੇਂ ਕਿ ਸ਼ਰਾਬ ਦੀਆਂ ਮਿੱਲਾਂ ਆ, ਜਿਹੜੀਆਂ ਤੁਹਾਡੀਆਂ ਦੂਸਰੀਆਂ ਇਥਨੋਲ ਵਾਲੀਆਂ ਮਿੱਲਾਂ ਨੁਕਸਾਨ ਕਰਦੀਆਂ ਨੇ, ਕੋਈ ਚੰਗਾ ਕੰਮ ਕਰਨ ਦਾ ਕੋਸ਼ਿਸ਼ ਕਰਾਂਗੇ। ਇਸ ਤੋਂ ਇਲਾਵਾ ਭਰਾਵੋ, ਮੈਂ ਪੁੱਛਣਾ ਚਾਹੁੰਦਾ ਕਿ ਬਦਲਾਵ ਦੀ ਗੱਲ ਕੀਤੀ ਗਈ ਸੀ। ਤੁਸੀਂ ਸਾਰੇ ਇਹਨਾਂ ਪਿੰਡਾਂ 'ਚ ਹੀ ਰਹਿੰਦੇ ਹੋ, ਤੁਸੀਂ ਮੈਨੂੰ ਦੱਸ ਦਿਓ ਕਿ ਕਦੀ ਪਿੰਡਾਂ ਦੇ ਵਿੱਚ ਪਿਛਲੇ 2 ਸਾਲ ਵਿੱਚ ਇੱਕ ਨਵਾਂ ਪੈਸਾ ਲਾਇਆ ਭਗਵੰਤ ਮਾਨ ਦੀ ਸਰਕਾਰ? ਕੋਈ ਕੰਮ ਸੀਵਰੇਜ ਦਾ, ਕੋਈ ਪਾਰਕ ਦਾ, ਕੋਈ ਗਲੀਆਂ ਦਾ, ਕੋਈ ਨਾਲੀਆਂ ਦਾ, ਕੋਈ ਪੀਣ ਵਾਲੇ ਪਾਣੀ ਦਾ, ਕਿਤੇ ਹੀ ਕੋਈ ਕੰਮ ਨਹੀਂ ਹੋਇਆ। ਔਰ ਸਾਰਾ ਇਕੱਲਾ ਠੇਹੜੀ ਜਾਂ ਲਹਿਰੇ ਦੀ ਗੱਲ ਨਹੀਂ, ਇਹ ਸਾਰੇ ਪੰਜਾਬ ਦੀ ਗੱਲ ਹੈ ਮੇਰੇ ਵੀਰੋ। ਕਿਸੇ ਜਗ੍ਹਾ ਤੇ ਕੋਈ ਪੈਸਾ ਨਹੀਂ ਲੱਗਿਆ, ਫਿਰ ਵੀ ਕਹੀ ਜਾਂਦੇ ਅਸੀਂ ਬੜਾ ਪੰਜਾਬ ਅੱਗੇ ਲੈ ਗਏ ਹਾਂ, ਅਸੀਂ ਬੜਾ ਰੰਗਲਾ ਪੰਜਾਬ ਕਰ ਦਿੱਤਾ। ਪਰਸੋਂ ਇੱਕ ਮੀਤ ਹੇਅਰ ਦੇ ਪਿੰਡ ਆ ਉਹਦਾ ਕੁਰੜ, ਕੁਰੜ ਦੇ ਲਾਗੇ ਉਹਨਾਂ ਦੇ ਪਿੰਡ ਆ ਮਿੱਠੇਵਾਲ, ਇੱਕ ਨੌਜਵਾਨ ਓਵਰਡੋਜ਼ ਦੇ ਕਰਕੇ ਉਹਦੀ ਮੌਤ ਹੋ ਗਈ ਆ। ਇੱਕ ਨੌਜਵਾਨ ਬੱਚੇ ਦੀ, 22-23 ਸਾਲ ਦਾ ਬੱਚਾ, ਟੀਕਾ ਲਾਇਆ ਹੋਇਆ, ਓਵਰਡੋਜ਼ ਲੱਗ ਗਿਆ। ਪੰਜਾਬ ਦੇ ਵਿੱਚ ਬੇਤਹਾਸ਼ਾ ਨਸ਼ਾ ਚੱਲ ਰਿਹਾ ਵਾ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਆ। ਆਪਣੇ ਲਾਗੇ ਗੁੱਜਰਾਂ ਪਿੰਡ ਵਿੱਚ ਲਗਭਗ 25 ਬੰਦੇ ਅਤ ਗਰੀਬ ਦਿਹਾੜੀਦਾਰ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਆ। ਔਰ ਇਹਨਾਂ ਮੁੱਦਿਆਂ ਦੇ ਉੱਤੇ ਕਦੀ ਕੋਈ ਗੌਰ ਵੀ ਨਹੀਂ ਕੀਤਾ, ਕੋਈ ਕੋਸ਼ਿਸ਼ ਵੀ ਨਹੀਂ ਕੀਤੀ ਕਿ ਹਾਂ, ਇਸ ਮਸਲੇ ਨੂੰ ਹੱਲ ਕੀਤਾ ਜਾ ਸਕੇ। ਪੰਜਾਬ ਦੇ ਵਿੱਚ ਕਿੰਨੇ ਮਸਲੇ ਆਏ ਮੇਰੇ ਵੀਰੋ, ਦੱਸੋ ਕਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹਦੇ ਤੇ ਆਪਣਾ ਪੱਖ ਰੱਖਿਆ, ਕੋਈ ਇਨਸਾਫ ਮੰਗਿਆ? ਸਿੱਧੂ ਮੂਸੇਵਾਲਾ ਮਾਰਿਆ ਗਿਆ, 2 ਸਾਲ ਹੋ ਗਏ ਨੇ, ਉਹਦੇ ਮਾਂ ਪਿਓ ਬਿਲਕਦੇ ਫਿਰਦੇ ਨੇ, ਇਨਸਾਫ ਮੰਗਦੇ ਫਿਰਦੇ ਨੇ, ਲੇਕਿਨ ਕਿਸੇ ਨੇ ਇਨਸਾਫ ਦੇਣ ਦੀ ਗੱਲ ਨਹੀਂ ਕੀਤੀ। ਇਸੇ ਤਰ੍ਹਾਂ ਨਾਲ ਸਾਡੇ ਕਿਸਾਨ ਕੁੱਟੇ ਗਏ ਉਧਰ ਆਪਣਾ ਸ਼ੰਭੂ ਬਾਰਡਰ ਦੇ ਉੱਤੇ ਟਰੈਕਟਰ ਭੰਨਤੇ, ਬੰਦੇ ਫੱਟੜ ਕਰਤੇ, ਸ਼ੁਭਕਰਨ ਮਾਰਤਾ। ਆ ਤੁਹਾਡੇ ਲਾਗੇ ਆ ਨਵਾਂ ਗਾਉਂ ਦਾ ਨੌਜਵਾਨ ਖਨੌਰੀ ਚੋਂ ਚੱਕ ਕੇ ਪ੍ਰੀਤਪਾਲ, ਲੱਤਾਂ ਤੋੜਤੀਆਂ, ਆ ਮੂੰਹ ਦੇ ਜਬਾੜੇ ਤੋੜ ਦਿੱਤੇ, ਬੋਰੀ ਚ ਪਾ ਕੇ ਚੱਕ ਕੇ ਲੈ ਗਏ। ਕਿੱਥੇ ਆ ਭਗਵੰਤ ਮਾਨ ਦੀ ਸਰਕਾਰ? ਕਿੱਥੇ ਆ ਮੀਤ ਹੇਅਰ? ਕਦੀ ਬੋਲ ਕੇ ਦੇਖਿਆ ਵਾ? ਬੇਇਨਸਾਫੀ ਦੇ ਖਿਲਾਫ ਕਦੀ ਲੜਾਈ ਲੜ ਕੇ ਦੇਖੀ? ਨਹੀਂ ਮੇਰੇ ਵੀਰੋ। ਆਪਣੇ ਲਾਗੇ ਲਾਗੇ ਕਿੰਨੇ ਮਸਲੇ, ਟੀਚਰ ਕੁੱਟੇ ਗਏ, ਅਧਿਆਪਕ ਆ ਸੰਗਰੂਰ ਚ, ਔਰਤਾਂ ਦੀਆਂ ਚੁੰਨੀਆਂ ਲਾਹੀਆਂ ਗਈਆਂ, ਜਿਹੜੇ ਕੋਈ ਵਿਚਾਰੇ ਪੱਲੇਦਾਰ ਗਏ, ਲੇਬਰ ਕਲਾਸ, ਉਹਨਾਂ ਨੂੰ ਕੁੱਟਿਆ ਗਿਆ। ਕੋਈ ਬੋਲਿਆ ਨਹੀਂ ਗਾ ਇਹਨਾਂ ਦੇ ਵਿੱਚੋਂ। ਆਪਣੇ ਪੰਜਾਬ ਦੇ ਨੌਜਵਾਨਾਂ ਨੂੰ NSA ਲਾ ਕੇ ਇਸ ਭਗਵੰਤ ਸਰਕਾਰ ਨੇ BJP ਦੇ ਕਹਿਣ ਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਭੇਜਤਾ। ਇੱਕ ਸਾਲ ਪਹਿਲਾਂ ਟਪਾਇਆ, ਸਾਲ ਪੂਰਾ ਹੋਇਆ, ਇੱਕ ਸਾਲ ਦੀ ਫਿਰ ਦੁਬਾਰਾ ਉਹ ਕਾਲਾ ਕਾਨੂੰਨ ਲਾ ਕੇ NSA, ਇੱਕ ਸਾਲ ਦੀ ਮਿਆਦ ਹੋਰ ਵਧਾ ਦਿੱਤੀ ਹੈ। ਕੋਈ ਬੋਲਿਆ ਇਹਨਾਂ 92 ਦੇ ਵਿੱਚੋਂ ਮੇਰੇ ਵੀਰੋ? ਕੋਈ ਬੋਲਦਾ ਹੀ ਨਹੀਂਗਾ। ਤੇ ਜੇ ਬੋਲਣਾ ਹੀ ਨਹੀਂਗਾ ਤੇ ਫਿਰ ਪਾਰਲੀਮੈਂਟ ਕਾਹਦੇ ਵਾਸਤੇ? ਮੀਤ ਹੇਅਰ, ਤੁਸੀਂ ਮੰਗਦੇ ਹੋ ਆਪਣਾ ਮੌਕਾ ਲੋਕਾਂ ਨੂੰ? ਜਾਂ ਦੱਸੋ ਤੁਸੀਂ ਪੰਜਾਬ ਦੇ ਕਿਸ ਮੁੱਦੇ ਦੇ ਉੱਤੇ ਪਿਛਲੇ 2 ਸਾਲਾਂ ਤੋਂ ਜਿਹੜਾ ਟਾਈਮ ਮਿਲਿਆ ਤੁਸੀਂ ਬੋਲੇ ਹੋ? ਤੁਹਾਨੂੰ ਯਾਦ ਹੋਵੇਗਾ ਜਦੋਂ ਆਪੋਜੀਸ਼ਨ ਸੀ, ਭਗਵੰਤ ਮਾਨ ਨੇ ਕਿਹਾ ਕਿ ਮੈਂ 22 ਫਸਲਾਂ ਤੇ MSP ਦਊਂਗਾ। ਇਹਦੀਆਂ ਵੀਡੀਓ ਦਾ ਸਭ ਕੁਝ ਇਹਦਾ ਝੂਠ ਸਾਹਮਣੇ ਆਈ ਜਾਂਦਾ। 22 ਨੂੰ ਤੇ ਕੀ MSP ਦੇਣੀ ਸੀ? ਇੱਕ ਮੂੰਗੀ ਦੀ ਫਸਲ ਦਾ MSP ਤੇ ਇੱਕ ਮੱਕੀ ਤੇ ਰੱਖੀ ਸੀਗੀ, 7275 ਰੁਪਏ ਮੂੰਗੀ ਦੇ, ਉਹ ਨਹੀਂ ਦੇ ਸਕਿਆ, ਜਿਸ ਕਰਕੇ ਸਾਡਾ ਸਾਰਾ ਖੇਤੀ ਦਾ ਨੁਕਸਾਨ ਹੋ ਗਿਆ। ਤੁਸੀਂ ਸਾਰੇ ਪੇਂਡੂ ਤਬਕਾ ਬੈਠੇ ਹੋ, ਆਪਾਂ ਸਾਰੇ ਕਰਜ਼ੇ ਹੀ ਬੈਠੇ ਮੇਰੇ ਵੀਰੋ। ਤੁਸੀਂ ਹੋ ਗਏ, ਖੇਤ ਮਜ਼ਦੂਰ ਹੋ ਗਏ, ਕਿਰਤੀ, ਕਾਮੇ, ਪਛੜੇ ਹੋਏ ਗਰੀਬ ਆਦਮੀ, ਦਲਿਤ, SC, ਕੁਝ ਵੀ ਇਹਨਾਂ ਵਾਸਤੇ। ਇੱਕ ਕੇਂਦਰ ਦੇ ਪੈਸੇ ਆਉਂਦੇ ਇੰਦਰਾ ਆਵਾਸ ਯੋਜਨਾ 'ਚ ਕੱਚੇ ਮਕਾਨਾਂ ਨੂੰ ਪੱਕੇ ਕਰਨ ਦੇ, 2 ਸਾਲਾਂ ਦੀ ਉਹ ਵੀ ਸਕੀਮ ਪੰਜਾਬ ਦੇ ਵਿੱਚ ਬੰਦ ਪਈ ਹੈ। ਆ ਮੈਨੂੰ ਮੇਰਾ ਵੀਰ ਕਹਿ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜਾ ਕੱਲਾ ਕੇਂਦਰ ਦਾ ਅਨਾਜ ਆ ਰਿਹਾ ਫੂਡ ਸਿਕਿਉਰਿਟੀ ਪ੍ਰੋਗਰਾਮ ਦੇ ਤਹਿਤ, ਜਿਹੜਾ ਪ੍ਰੋਗਰਾਮ ਪਹਿਲਾਂ ਕਿਸੇ ਵੇਲੇ ਕਾਂਗਰਸ ਪਾਰਟੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਸ਼ੁਰੂ ਕੀਤਾ ਸੀ, ਪੰਜਾਬ ਵਾਲਿਆਂ ਨੇ ਆਪਣਾ ਰਾਸ਼ਨ ਵੀ ਬੰਦ ਕਰ ਦਿੱਤਾ ਵਾ। ਉਹਦਾ ਕਹਿੰਦੇ ਅਸੀਂ ਆਟਾ ਭੇਜਿਆ ਕਰਾਂਗੇ। ਇਹ ਸਾਰਾ ਲੋਕਾਂ ਦੇ ਨਾਲ ਧੋਖਾਧੜੀ। ਭੈਣਾਂ ਨੂੰ ਕਹਿੰਦੇ ਆ ਕਿ ਤੁਹਾਨੂੰ 1000 ਰੁਪਇਆ ਦਿਆ ਕਰਾਂਗੇ। ਕਿਸੇ ਭੈਣ ਨੇ ਮੰਗਿਆ ਨਹੀਂ ਕੇਜਰੀਵਾਲ ਤੋਂ। ਹੁਣ 26 ਮਹੀਨੇ ਹੋ ਗਏ ਨੇ, ਉਹਨਾਂ ਦਾ 26,000 ਰੁਪਇਆ ਬਕਾਇਆ, ਲੇਕਿਨ ਕੋਈ ਵਾਲੀ ਵਾਰਸ ਹੀ ਹੈ ਨਹੀਂ ਪੰਜਾਬ ਦਾ। ਜਿਹੜੇ ਸਾਡੇ EMPLOYEES ਨੇ, ਉਹਨਾਂ ਦੇ DA ਦੀਆਂ ਕਿਸ਼ਤਾਂ ਪੈਂਡਿੰਗ ਆ। ਅੱਗੇ ਇਹਨਾਂ ਨੇ ਹਿਮਾਚਲ ਦੀ ਇਲੈਕਸ਼ਨ ਦੇ ਵਿੱਚ ਕਿਹਾ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਂਗੇ, ਓਲਡ ਪੈਨਸ਼ਨ ਸਕੀਮ 2004 ਤੋਂ ਪਹਿਲਾਂ ਉਹ ਜਿਹੜੀਆਂ ਸਾਰੀਆਂ ਪੈਨਸ਼ਨਾਂ ਸੀ, ਰੈਗੂਲਰ ਪੈਨਸ਼ਨ ਮਿਲਦੀ ਸੀ। 2004 ਤੋਂ ਬਾਅਦ ਕਿਸੇ ਸਰਕਾਰੀ ਮੁਲਾਜ਼ਮ ਨੂੰ ਪੈਨਸ਼ਨ ਨਹੀਂ ਹੈ। ਸਿਰਫ ਜਦੋਂ ਰਿਟਾਇਰ ਹੁੰਦਾ, ਇੱਕ ਉਹਨਾਂ ਨੂੰ ਲੰਪ ਸਮ, ਇੱਕ ਪੱਕਾ ਠੱਕਾ ਅਮਾਉਂਟ ਦੇ ਦਿੰਦੇ ਕਿ ਜਾਓ ਆਪਣੀ ਜ਼ਿੰਦਗੀ ਗੁਜ਼ਰ ਕਰੋ। ਨੋਟੀਫਿਕੇਸ਼ਨ ਕਰਤੀ, ਐਲਾਨ ਕਰਤਾ ਓਲਡ ਪੈਨਸ਼ਨ ਦਾ, ਲੇਕਿਨ ਲਾਗੂ ਹੱਦ ਨਹੀਂ ਕੀਤੀ। ਸਾਰੇ ਪਾਸੇ ਫਰੇਬ।
ਹਰ ਵਰਗ ਦੇ ਨਾਲ ਝੂਠ ਔਰ ਨੌਕਰੀਆਂ ਦਾ ਲੋਕਾਂ 'ਚ ਬੜਾ ਰੌਲਾ ਪਾਇਆ, ਨੌਕਰੀਆਂ ਦੇਤੀਆਂ, ਨੌਕਰੀਆਂ। ਮੈਂ ਪੁੱਛਣਾ ਚਾਹੁੰਦਾ, ਨੌਕਰੀਆਂ ਦਿੱਤੀਆਂ ਕਿੱਥੇ ਨੇ? ਨੌਕਰੀਆਂ ਕਿੱਥੇ ਦਿੱਤੀਆਂ? ਨੌਕਰੀਆਂ ਤਾਂ ਲੈ ਗਏ ਹਰਿਆਣੇ ਵਾਲੇ ਸਾਡੀਆਂ, ਨੌਕਰੀਆਂ ਲੈ ਗਏ ਹਿਮਾਚਲ ਵਾਲੇ, ਨੌਕਰੀਆਂ ਲੈ ਗਏ ਸਾਡੇ ਦਿੱਲੀ ਵਾਲੇ, ਕਿਉਂਕਿ ਤੁਸੀਂ ਕੋਈ ਡੋਮਿਸਾਈਲ ਦੀ ਸ਼ਰਤ ਹੀ ਨਹੀਂ ਲਾਈ। ਦੋਸਤੋ, ਹਿਮਾਚਲ ਪ੍ਰਦੇਸ਼, ਆਪਣਾ ਰਾਜਸਥਾਨ, ਉੱਤਰਾਖੰਡ ਔਰ ਗੁਜਰਾਤ, ਇਹ ਚਾਰ ਸੂਬੇ ਆ ਜਿੱਥੇ ਇੱਕ ਕਾਨੂੰਨ ਬਣਿਆ ਹੋਇਆ ਕਿ ਕੋਈ ਵੀ ਇਹਨਾਂ ਸੂਬਿਆਂ ਤੋਂ ਬਾਹਰ ਦਾ ਬੰਦਾ ਆਣ ਕੇ ਵੋਟਰ ਨਹੀਂ ਬਣ ਸਕਦਾ, ਜ਼ਮੀਨ ਨਹੀਂ ਲੈ ਸਕਦਾ, ਨੌਕਰੀ ਨਹੀਂ ਲੈ ਸਕਦਾ। ਮੇਰੇ ਵੀਰੋ, ਮੈਂ ਇੱਕ ਸਾਲ ਦਾ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੰਜਾਬ ਦੀ ਵਿਧਾਨ ਸਭਾ ਦੇ ਸਪੀਕਰ ਦੇ ਮੇਜ਼ ਦੇ ਉੱਤੇ ਰੱਖਿਆ ਹੋਇਆ ਕਿ ਹਿਮਾਚਲ ਵਰਗਾ ਕਾਨੂੰਨ ਬਣਾ ਦਿਓ, ਉਹ ਸਾਡੇ ਬੱਚੇ ਬਚ ਜਾਣਗੇ, ਸਾਡੇ ਬੱਚੇ ਵਿਦੇਸ਼ਾਂ 'ਚੋਂ ਜਾਣ ਤੋਂ ਰੁਕ ਜਾਣਗੇ, ਨਾਲੇ ਸਾਡੀ ਆਬਾਦੀ ਬਚ ਜਾਏਗੀ। ਨਹੀਂ ਤਾਂ ਭਰਾਓ, ਇੰਨਾ ਕੁ ਗੈਰ ਪੰਜਾਬੀ ਪੰਜਾਬ ਦੇ ਵਿੱਚ ਆ ਰਿਹਾ, ਉਹ ਇੱਥੇ ਵੋਟਰ ਵੀ ਬਣ ਰਹੇ ਨੇ, ਨੌਕਰੀਆਂ ਵੀ ਲੈ ਰਹੇ ਨੇ ਔਰ ਸਾਡੇ ਜ਼ਮੀਨਾਂ ਵੀ ਲੈ ਰਹੇ ਨੇ। ਮੈਂ ਕਿਸੇ ਗੈਰ ਪੰਜਾਬੀ ਦੇ ਖਿਲਾਫ ਨਹੀਂ ਗਾ, ਉਹ ਜੀ ਸਦਕੇ ਆਉਣ, ਪੈਸੇ ਵੀ ਕਮਾਉਣ, ਦਿਹਾੜੀਆਂ ਕਮਾਉਣ, ਆਪਣੇ ਪਰਿਵਾਰ ਪਾਲਣ, ਲੇਕਿਨ ਪੰਜਾਬ ਇੱਕ ਵਿਲੱਖਣ ਮਾਈਨੋਰਿਟੀ ਸਟੇਟ ਹੈ। ਇੱਥੇ ਸਿਰਫ ਦੇਸ਼ ਵਿੱਚ ਇੱਕ ਹਿੱਸਾ ਜਿੱਥੇ ਪੱਗ ਆ, ਸਿਰਫ ਦੇਸ਼ 'ਚ ਇੱਕ ਹਿੱਸਾ ਜਿੱਥੇ ਪੰਜਾਬੀ ਜ਼ੁਬਾਨ ਆ। ਅਗਰ ਇਸ ਤਰ੍ਹਾਂ ਦੇ ਨਾਲ ਸਾਡੇ ਆਦਮੀ ਵਿਦੇਸ਼ਾਂ 'ਚ ਜਾਂਦੇ ਰਹੇ, ਜੋ ਕਿ 3 ਕਰੋੜ ਆਬਾਦੀ ਚੋਂ ਲਗਭਗ 70-75 ਲੱਖ ਪੰਜਾਬੀ ਵਿਦੇਸ਼ਾਂ ਵਿੱਚ ਜਾ ਚੁੱਕਾ ਹੈ। ਏਦਾਂ ਦਾ ਜੇ ਆਪਾਂ ਇਹ ਕਾਨੂੰਨ ਨਾ ਬਣਾਇਆ ਹਿਮਾਚਲ ਵਰਗਾ, ਹਿਮਾਚਲ ਪ੍ਰਦੇਸ਼ ਨੇ ਕਾਨੂੰਨ 1972 ਚ ਕਰਤਾ ਸੀ ਔਰ ਹਿਮਾਚਲ ਪ੍ਰਦੇਸ਼ ਨੇ ਆਪਣੀ ਹੋਂਦ ਬਚਾ ਲਈ, ਆਪਣੇ ਬਾਗ ਬਚਾ ਲਏ, ਆਪਣੇ ਲੋਕੀ ਬਚਾ ਲਏ। ਇਸ ਕਰਕੇ ਜੇ ਆਪਾਂ ਨਾ ਬਣਾਇਆ, ਬਚਾਇਆ, ਬਣਾਇਆ ਇਹ ਕਾਨੂੰਨ, ਤੁਸੀਂ ਦੇਖ ਲੈਣਾ 15, 20, 25 ਸਾਲ ਦੇ ਵਿੱਚ ਆਹ ਤੁਹਾਨੂੰ ਪੱਗ ਹੀ ਹੌਲੀ ਹੌਲੀ ਪੰਜਾਬ ਦੇ ਵਿੱਚੋਂ ਘਟਦੀ ਨਜ਼ਰ ਆਵੇਗੀ। ਔਰ ਸਭ ਤੋਂ ਵੱਡਾ ਇੰਪੈਕਟ ਨੌਕਰੀਆਂ ਤੇ ਹੈ। ਅਗਰ ਇਹ ਸਾਡਾ ਕਾਨੂੰਨ ਬਣ ਜੇ, ਪੰਜਾਬ ਡੋਮਿਸਾਈਲ ਦਾ ਸਰਟੀਫਿਕੇਟ 100% ਜ਼ਰੂਰੀ ਹੋ ਜੇ, ਆਪੇ ਨੌਕਰੀਆਂ ਸਾਡੀਆਂ ਜਿਹੜੀਆਂ ਨਿਕਲ ਗਈਆਂ ਪੰਜਾਬ ਨੂੰ ਮਿਲਣਗੀਆਂ। ਸੋ ਇਸ ਤਰ੍ਹਾਂ ਬਹੁਤ ਕੁਝ ਕਿਹਾ ਜਾ ਸਕਦਾ। ਮੈਂ ਤੁਹਾਨੂੰ ਇਹ ਕਹਿਣ ਆਇਆ ਕਿ ਆਪਾਂ ਇਹਨਾਂ ਨੂੰ ਪਰਖ ਲਿਆ ਵਾ। ਇਹ ਹੁਣ ਆਮ ਆਦਮੀ ਨਹੀਂ ਹੈ, ਇਹ ਖਾਸ ਆਦਮੀ ਪਾਰਟੀ ਹੈ ਕੇਜਰੀਵਾਲ ਸਾਹਿਬ। ਇਹਦਾ ਨਾਮ ਬਦਲ ਕੇ AAP ਤੋਂ ਇਹਦਾ ਨਾਮ ਰੱਖੋ KAP, ਖਾਸ ਆਦਮੀ ਪਾਰਟੀ। 1000 ਗਨਮੈਨ ਭਗਵੰਤ ਮਾਨ ਕੋਲ, ਸਾਰੇ ਟੱਬਰ ਲੈਕਸਸ 5-5 ਕਰੋੜ ਦੀਆਂ ਬੁਲਟ ਪ੍ਰੂਫ ਗੱਡੀਆਂ ਚੜ੍ਹਦੇ ਨੇ। ਸਾਰਾ ਟੱਬਰ ਦੇ ਦੋਵੇਂ ਹੱਥ ਇਹਨਾਂ ਦੀਆਂ ਔਰਤਾਂ ਦੇ ਸੋਨੇ ਨਾਲ ਲੱਦੇ ਪਏ ਨੇ। ਕੇਜਰੀਵਾਲ ਸਾਹਿਬ 50 ਕਰੋੜ ਰੁਪਏ ਦੀ ਸ਼ੀਸ਼ ਮਹਿਲ ਕੋਠੀ, ਜਿਹਦੀ ਸੀਬੀਆਈ ਦੀ ਜਾਂਚ ਲੱਗੀ ਦਿੱਲੀ ਵਿੱਚ, ਜਿਹਦਾ 2-2 ਕਰੋੜ ਰੁਪਏ ਦਾ ਬਾਥਰੂਮ ਬਣਿਆ ਵਾ ਮੇਰੇ ਵੀਰੋ, ਇਹ ਆਮ ਆਦਮੀ ਕਿੱਥੇ ਰਹਿ ਗਏ ਨੇ? ਲਵਲੀ ਯੂਨੀਵਰਸਿਟੀ ਦਾ ਮਾਲਕ 25,000 ਕਰੋੜ ਦਾ ਅਸ਼ੋਕ ਮਿੱਤਲ, ਆਮ ਆਦਮੀ ਨੇ ਰਾਜ ਸਭਾ ਦਾ ਮੈਂਬਰ ਚੁਣਿਆ ਸਨੀ ਅਰੋੜਾ, ਇੱਕ ਬਹੁਤ ਵੱਡਾ ਬਿਲਡਰ ਲੁਧਿਆਣੇ ਦਾ, ਆਮ ਆਦਮੀ ਨੇ ਉਸ ਨੂੰ ਰਾਜ ਸਭਾ ਦਾ ਮੈਂਬਰ ਚੁਣਿਆ। ਆਮ ਆਦਮੀ ਨੇ ਸੰਦੀਪ ਪਾਠਕ ਤੇ ਰਾਘਵ ਚੱਢੇ ਵਰਗਿਆਂ ਨੂੰ, ਗੈਰ ਪੰਜਾਬੀਆਂ ਨੂੰ ਸਾਡੇ ਸਿਰ ਦੇ ਉੱਤੇ ਬਿਠਾਇਆ। ਕਦੀ ਤੁਸੀਂ 8 ਮੈਂਬਰ ਬਣਾ ਕੇ ਭੇਜੇ ਰਾਜ ਸਭਾ ਤੇ? 92 ਐਮਐਲਏ, ਮੈਨੂੰ ਦੱਸ ਦਿਓ ਕਿਹੜੇ ਮੁੱਦੇ ਦੇ ਉੱਤੇ ਬੋਲੇ ਨੇ ਭਰਾਓ? ਕਦੀ ਪਾਣੀ ਤੇ ਬੋਲੇ ਨੇ? ਕਦੀ ਕੈਂਸਰ ਤੇ ਬੋਲੇ ਨੇ? ਕਦੀ ਪੰਜਾਬ ਦਾ ਜ਼ਮੀਨ ਥੱਲੇ ਪਾਣੀ ਘਟ ਗਿਆ, ਸਭ ਤੋਂ ਜ਼ਿਆਦਾ ਸੰਗਰੂਰ ਦਾ ਘਟਿਆ ਵਾਟਰ ਟੇਬਲ, ਕਦੀ ਭਗਵੰਤ ਮਾਨ ਤੇ 92 ਤੇ 8 ਰਾਜ ਸਭਾ ਦੇ ਮੈਂਬਰ ਬੋਲੇ ਕਿ ਬਹੁਤ ਚਿੰਤਾਜਨਕ ਗੱਲ ਹੈ, ਸਾਡਾ ਪਾਣੀ ਪੰਜਾਬ ਦੀ ਧਰਤੀ ਤੇ ਥੱਲਿਓਂ ਘਟਦਾ ਜਾ ਰਿਹਾ ਹੈ, ਮੁੱਕ ਜਾਵੇਗਾ ਇੱਕ ਦਿਨ? ਕਦੀ ਕੋਈ ਬੋਲਿਆ ਨਹੀਂਗਾ। ਮੈਂ ਕਹਿੰਦਾ ਪਾਕਿਸਤਾਨ ਨਾਲ ਵਪਾਰ ਦਾ ਬਾਰਡਰ ਖੁੱਲਣਾ ਚਾਹੀਦਾ ਤਾਂ ਕਿ ਸਾਡੀਆਂ ਜਿਣਸਾਂ, ਸਾਡੇ ਜਿਹੜੇ ਇੰਡਸਟਰੀ ਦਾ ਜੋ ਸਮਾਨ ਹੈ ਉਹ ਵਿਕ ਸਕੇ ਜ਼ਿਆਦਾ ਰੇਟਾਂ ਤੇ। ਪਰ ਭਗਵੰਤ ਮਾਨ ਕਹਿੰਦਾ ਵਾ, ਜੋ ਬੀਜੇਪੀ ਕਹਿੰਦੀ ਆ ਕਿ ਪਾਕਿਸਤਾਨ ਨਾਲ ਬਾਰਡਰ ਨਹੀਂ ਖੁੱਲਣਾ ਚਾਹੀਦਾ। ਸਾਰੇ ਸਟੈਂਡ ਇਹਨਾਂ ਲੋਕਾਂ ਦੇ ਬੀਜੇਪੀ ਦੇ ਵਰਗੇ ਨੇ। ਐਨਐਸਏ ਰਲ ਕੇ ਲਾਈ, ਕਿਸਾਨਾਂ ਨੂੰ ਸ਼ੰਭੂ ਤੇ ਖਨੌਰੀ ਚ ਰਲ ਕੇ ਬੀਜੇਪੀ ਨਾਲ ਕੁੱਟਿਆ, ਪਾਕਿਸਤਾਨ ਦਾ ਬਾਰਡਰ ਖੋਲ੍ਹਣ ਨਹੀਂ ਦਿੰਦੇ ਤੇ ਸਾਨੂੰ ਬਿੱਲ ਜਿਹੜਾ ਮੈਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਦੇ ਉੱਤੇ ਰੋਕ ਲਾਈ ਜਾਵੇ, ਉਹ ਸਾਨੂੰ ਪਾਸ ਨਹੀਂ ਕਰਨ ਦਿੰਦੇ, ਕਿਉਂਕਿ ਕੇਜਰੀਵਾਲ ਤੇ ਰਾਘਵ ਚੱਢਾ ਨਹੀਂ ਚਾਹੁੰਦੇ ਕਿ ਨੌਕਰੀਆਂ ਪੰਜਾਬੀਆਂ ਨੂੰ ਮਿਲਣ। ਕੇਜਰੀਵਾਲ, ਰਾਘਵ ਚੱਢਾ ਨਹੀਂ ਚਾਹੁੰਦੇ ਕਿ ਇੱਥੇ ਗੈਰ ਪੰਜਾਬੀਆਂ ਦੀ ਆਬਾਦੀ ਰੁਕੇ। ਉਹ ਚਾਹੁੰਦੇ ਜ਼ਿਆਦਾ ਤੋਂ ਜ਼ਿਆਦਾ ਆਉਣ ਤਾਂ ਕਿ ਪੰਜਾਬੀ ਜਿਹੜੇ ਨੇ ਉਹ ਸਾਡੇ ਗੁਲਾਮ ਬਣ ਕੇ ਰਹਿ ਜਾਣ। ਦੋਸਤੋ, ਇਹ ਸਾਰੇ ਨੁਕਤੇ ਬਹੁਤ ਇੰਪੋਰਟੈਂਟ ਨੇ। ਤੁਸੀਂ ਬੜੇ ਸੁਲਝੇ ਹੋਏ ਵਿਅਕਤੀ ਬੈਠੇ ਹੋ, ਸਾਰੇ ਪਿੰਡਾਂ ਦੇ ਬੜੇ ਸੂਝਵਾਨ, ਤਜਰਬੇਕਾਰ, ਤੁਸੀਂ ਉਮਰਾਂ ਗਾਲੀਆਂ ਨੇ, ਖੇਤੀ ਸਾਰੀ ਫੇਲ ਹੈ ਆਪਣੀ, ਵਿਆਜ ਸਾਡੇ ਤੇ ਵਪਾਰੀਆਂ ਜਿੰਨਾ ਲਾਇਆ ਜਾ ਰਿਹਾ, ਅਸੀਂ ਕਰਜ਼ਈ ਬੈਠੇ ਹਾਂ, ਸਾਡੇ ਖੇਤ ਮਜ਼ਦੂਰ ਤੇ ਕਿਸਾਨ ਆਤਮ ਹੱਤਿਆ ਕਰ ਰਹੇ ਨੇ, ਹਾਲਾਤ ਅੱਛੇ ਨਹੀਂ ਗੇ। ਆਓ ਆਪਾਂ ਮਿਲ ਕੇ ਆਹ ਸੰਗਰੂਰ ਦੀ ਇਲੈਕਸ਼ਨ ਆਪਾਂ ਅਗਰ ਜਿੱਤਾਂਗੇ, ਇੱਕ ਤਾਂ ਪੰਜਾਬ ਦੇ ਵਿੱਚੋਂ ਇੱਕ ਨਵਾਂ ਰਾਜਨੀਤਿਕ ਮੋੜ ਕੱਟਿਆ ਜਾਵੇਗਾ ਮੇਰੇ ਵੀਰੋ। ਆਹ ਝੂਠਿਆਂ ਤੋਂ ਖਹਿੜਾ ਛੁੱਟਣ ਲੱਗ ਜਾਵੇਗਾ। 2027 ਦੀ ਤਿਆਰੀ ਕਰਕੇ ਪੰਜਾਬ ਦੇ ਧਰਤੀ ਥੱਲੇ ਪਾਣੀ, ਪੰਜਾਬ ਦੇ ਕੈਂਸਰ ਦੀ ਸਮੱਸਿਆ, ਪੰਜਾਬ ਦੇ ਵਿੱਚ ਖੇਤ ਮਜ਼ਦੂਰਾਂ ਤੇ ਕਿਸਾਨਾਂ ਦੇ ਕਰਜ਼ਾ ਤੇ ਆਤਮ ਹੱਤਿਆ ਦਾ ਮਸਲਾ, ਪੰਜਾਬ ਦੇ ਵਿੱਚ, ਪੰਜਾਬ ਚੋਂ ਲਗਾਤਾਰ ਲੱਖਾਂ ਦੀ ਤਾਦਾਦ ਵਿੱਚ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ, ਇਹਨਾਂ ਨੂੰ ਕਿਵੇਂ ਰੋਕਿਆ ਜਾਊਗਾ, ਪੰਜਾਬ ਦੀ ਇੰਡਸਟਰੀ ਔਰ ਪੰਜਾਬ ਦੀ ਐਗਰੀਕਲਚਰ ਨੂੰ ਕਿੱਦਾਂ ਇੰਪਰੂਵ ਕੀਤਾ ਜਾਵੇਗਾ, ਇਹ ਸਾਰੀ ਦਾ ਅੱਛਾ ਰੋਡ ਮੈਪ ਬਣਾ ਕੇ ਆਪਾਂ ਅੱਗੇ ਵਧਣਾ ਹੈ। ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਤੁਸੀਂ ਮੈਨੂੰ ਚੁਣ ਕੇ ਭੇਜੋਗੇ ਲੋਕ ਸਭਾ ਦੇ ਵਿੱਚ, ਮੈਂ ਤੁਹਾਡੀ ਆਵਾਜ਼ ਬਣ ਕੇ ਸਭ ਦੀ ਔਰ ਸਾਰੇ ਵਰਗਾਂ ਦੀ, ਵਿਸ਼ੇਸ਼ ਤੌਰ ਤੇ ਕਿਰਤੀਆਂ ਤੇ ਕਾਮਿਆਂ ਦੀ, ਕਮਜ਼ੋਰ ਵਰਗਾਂ ਦੀ, ਪਛੜੀਆਂ ਸ਼੍ਰੇਣੀਆਂ ਦੀ, ਕਿਸਾਨਾਂ ਤੇ ਖੇਤ ਮਜ਼ਦੂਰਾਂ ਤੇ ਛੋਟੇ ਵਪਾਰੀਆਂ ਦੇ ਯਤਨ ਕਰਕੇ ਉਸ ਲੋਕ ਸਭਾ ਵਿੱਚ ਰੱਖਿਆ ਕਰੂੰਗਾ। ਮੈਂ ਤੁਹਾਡਾ ਵੀਰੋ ਭਰੋਸਾ ਟੁੱਟਣ ਨਹੀਂ ਦਊਂਗਾ। ਤੁਹਾਡੇ ਜ਼ਰੀਏ ਮੈਂ ਅਕਾਲੀ ਵੀਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਸਾਡਾ ਸਾਥ ਦਿਓ। ਤੁਹਾਡੇ ਲੀਡ ਵਿੱਚ ਕੋਈ ਕਸੂਰ ਨਹੀਂ ਹੈ। ਆਓ ਸਾਡਾ ਸਾਥ ਦਿਓ। ਮੈਂ ਅਪੀਲ ਕਰੂੰਗਾ ਤੇਜਾ ਸਿੰਘ ਸੁਤੰਤਰ ਦੇ ਪੈਰੋਕਾਰਾਂ ਨੂੰ, ਮੈਂ ਅਪੀਲ ਕਰੂੰਗਾ ਸੇਵਾ ਸਿੰਘ ਠੀਕਰੀਵਾਲ ਦੇ ਪੈਰੋਕਾਰਾਂ ਨੂੰ, ਮੈਂ ਅਪੀਲ ਕਰੂੰਗਾ ਸਾਰੇ ਸੰਗਰੂਰ ਜ਼ਿਲ੍ਹੇ ਦੇ ਕਾਮਰੇਡ ਭਰਾਵਾਂ ਨੂੰ ਕਿ ਸਾਡਾ ਸਾਥ ਦਿਓ ਤੇ ਆਪਾਂ ਆਪਣੇ ਪੰਜਾਬ ਨੂੰ ਦੁਬਾਰਾ ਲੀਹਾਂ ਤੇ ਲਿਆਉਣ ਦਾ ਉਪਰਾਲਾ ਕਰੀਏ। ਚੋਣ ਨਿਸ਼ਾਨ ਮੇਰੇ ਵੀਰੋ ਹੱਥ ਪੰਜਾ ਹੈ।
ਦੋਸਤੋ, ਆਹ ਜਿਹੜਾ ਅੱਜ ਇਕੱਠ ਹੈ ਨਾ, ਮੈਂ ਦੇਖ ਰਿਹਾ ਸਾਡੀਆਂ ਬੀਬੀਆਂ ਭੈਣਾਂ ਸਤਿਕਾਰਯੋਗ, ਔਰ ਇਸ ਇਕੱਠ ਵਿੱਚ ਸਾਰੇ ਵਰਗਾਂ ਦੇ ਲੋਕ ਨੇ, ਜਾਟ ਵੀ ਨੇ, ਜੱਟ ਵੀ ਨੇ, ਖੇਤ ਮਜ਼ਦੂਰ ਵੀ ਨੇ, ਪਛੜੀਆਂ ਸ਼੍ਰੇਣੀਆਂ ਵੀ ਨੇ, ਕਿਰਤੀ ਵੀ ਨੇ, ਕਾਮੇ ਵੀ ਨੇ। ਆਹ ਜਿਹੜੇ ਤੁਸੀਂ ਅੱਜ ਇੱਥੇ ਬੈਠੇ ਹੋ, ਮੈਂ ਤੁਹਾਨੂੰ ਇਹ ਕਹਿਣ ਆਇਆ ਕਿ ਇਹ ਲੋਕ ਸਭਾ ਦੀ ਇਲੈਕਸ਼ਨ ਹੈ, ਪਰ ਲੋਕ ਸਭਾ ਦੇ ਵਿੱਚ ਤੁਹਾਡੀ ਕਦੀ ਗੱਲ ਨਹੀਂ ਹੋਈ ਹੈ ਅੱਜ ਤੱਕ। 70-75 ਸਾਲ ਤੋਂ ਪੇਂਡੂ ਤਬਕਾ, ਜਿਹਦੇ ਤੁਸੀਂ ਸਾਰੇ ਵਰਗਾਂ ਦੇ ਲੋਕ ਆ ਜਾਂਦੇ ਹੋ, ਆਪਾਂ ਤਾਂ ਅੱਗੇ ਜਾਣ ਦੀ ਬਜਾਏ ਪਿੱਛੇ ਆਏ ਆ। ਬਾਕੀ ਸਾਰੇ ਵਰਗਾਂ ਨੂੰ ਬੜਾ ਫਾਇਦਾ ਹੋਇਆ ਇਸ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਕਿਉਂਕਿ ਉਹਨਾਂ ਦੇ ਹੱਕ ਵਿੱਚ ਕਾਨੂੰਨ ਬਣੇ ਲੋਕ ਸਭਾ ਦੇ ਵਿੱਚ, ਵਪਾਰੀਆਂ ਨੇ ਬੜੀ ਤਰੱਕੀ ਕੀਤੀ। ਜਿਹਦੇ ਕੋਲ ਛੋਟਾ ਮੋਟਾ ਕਾਰੋਬਾਰ ਸੀਗਾ, ਉਹ ਦਰਮਿਆਨਾ ਕਾਰੋਬਾਰ ਬਣ ਗਿਆ। ਜਿਹੜਾ ਦਰਮਿਆਨਾ ਕਾਰਖਾਨੇਦਾਰ ਸੀ, ਉਹ ਵੱਡਾ ਕਾਰਖਾਨੇਦਾਰ ਬਣ ਗਿਆ। ਜਿਹਦੇ ਕੋਲ ਦੋ ਚਾਰ ਫੈਕਟਰੀਆਂ ਸੀਗੀਆਂ, ਉਹਨਾਂ ਨੇ 10, 20, 50 ਬਣਾ ਲਈਆਂ। ਜਿਹੜਾ ਕੋਈ 500-700 ਜਾਂ ਕੋਈ 2-4 ਲੱਖ ਦਾ, 10-20 ਲੱਖ ਰੁਪਏ ਦਾ ਮਾਲਕ ਸੀਗਾ, ਉਹ ਕਰੋੜਾਂ 'ਚ ਵੜ ਗਿਆ, ਕਰੋੜਾਂ ਵਾਲਾ ਅਰਬਾਂ 'ਚ ਵੜ ਗਿਆ। ਲੇਕਿਨ ਪਿੰਡਾਂ ਦੇ ਲੋਕ ਅੱਜ ਵੀ ਕਰਜ਼ੇ ਹੀ ਬੈਠੇ ਨੇ। ਮਿਹਨਤ ਦਿਨ ਤੋਂ ਰਾਤ ਤੱਕ ਤੁਸੀਂ ਕਰਦੇ ਹੋ, ਇਸ ਦੇਸ਼ ਦੀ ਬਾਰਡਰਾਂ ਦੇ ਉੱਤੇ ਰਾਖੀ ਵੀ ਤੁਹਾਡੇ ਬੱਚੇ ਕਰਦੇ ਨੇ, ਇਸ ਦੇਸ਼ ਦੇ ਅਨਾਜ ਦਾ ਢਿੱਡ ਵੀ ਤੁਸੀਂ ਭਰਦੇ ਹੋ, ਪਰੰਤੂ ਆਪਣੇ ਆਪਣੇ ਚਿਹਰੇ, ਇਸ ਇਕੱਠ ਦੀ ਤਸਵੀਰ ਖਿੱਚੂੰਗਾ ਮੈਂ, ਆਪਣੀ ਵੱਡੀ ਕਰਕੇ ਤਸਵੀਰ ਦੇਖ ਲਿਓ, ਸਾਡੇ ਸਾਰਿਆਂ ਦੇ ਚਿਹਰੇ ਉਦਾਸ ਨੇ, ਲੱਥੇ ਹੋਏ ਨੇ, ਕਿਉਂਕਿ ਸਾਡੇ ਬੱਚਿਆਂ ਦੇ ਵਾਸਤੇ ਨੌਕਰੀ ਕੋਈ ਨਹੀਂ ਗੀ। ਸਾਡੇ ਮਾਂ ਪਿਓ ਜਾਂ ਕੋਈ ਸਾਡੇ ਪਰਿਵਾਰ ਚੋਂ ਕੋਈ ਬਿਮਾਰ ਹੋ ਜੇ, ਖੁਦਾ ਨਾ ਖਾਸਤਾ ਕਿਸੇ ਨੂੰ ਕੈਂਸਰ ਹੋ ਜੇ, ਕਾਲਾ ਪੀਲੀਆ ਹੋ ਜੇ, ਕੋਈ ਪ੍ਰਬੰਧ ਨਹੀਂਗਾ। ਸਾਡੇ ਕੋਲ ਸਾਧਨ ਹੀ ਨਹੀਂ ਗੇ ਅਸੀਂ ਪੈਸਾ ਖਰਚ ਸਕੀਏ। ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣ ਆਇਆ ਕਿ ਵੋਟਾਂ ਤਾਂ ਤੁਸੀਂ ਬਹੁਤ ਵਾਰ ਪਾਈਆਂ, ਵਿਧਾਨ ਸਭਾ 'ਚ ਵੀ ਪਾਈਆਂ, ਲੋਕ ਸਭਾ 'ਚ ਵੀ ਪਾਈਆਂ। ਇਹ ਜਿਹੜੇ ਲੋਕ ਸਭਾ ਤੇ ਵਿਧਾਨ ਸਭਾ ਦੇ ਇਹ ਜਿਹੜਾ ਇਹ ਪਲੇਟਫਾਰਮ ਹੈ, ਇਹ ਤੁਹਾਡੀ ਬਿਹਤਰੀ ਵਾਸਤੇ ਇਸ ਕਰਕੇ ਨਹੀਂ ਵਰਤੇ ਜਾਂਦੇ ਕਿਉਂਕਿ ਤੁਹਾਡੇ ਨੁਮਾਇੰਦੇ ਉੱਥੇ ਜਾ ਕੇ ਦਿੱਲੀ ਵਿੱਚ ਤੁਹਾਡੀ ਆਵਾਜ਼ ਨਹੀਂ ਉਠਾਉਂਦੇ। ਉੱਥੇ ਜਾ ਕੇ ਫਿਰ ਉਹਨਾਂ ਨੂੰ ਕਾਰਪੋਰੇਟ ਘਰਾਣੇ, ਜਿਹਦਾ ਅਕਸਰ ਤੁਸੀਂ ਨਾਮ ਸੁਣਦੇ ਹੋ ਕਿ ਜੀ ਅੰਬਾਨੀ ਨੇ ਜੀ, ਇਹ ਅਡਾਨੀ ਆ ਜੀ, ਇਹ ਅਮੀਰ ਆਦਮੀ ਨੇ ਜੀ ਟਾਟੇ, ਇਹ ਬਿਰਲੇ ਆ ਜੀ, ਉਹਨਾਂ ਦੀਆਂ ਗੱਲਾਂ ਹੁੰਦੀਆਂ, ਉਹਨਾਂ ਦੀਆਂ ਨੀਤੀਆਂ ਬਣਦੀਆਂ। ਤੁਹਾਡੀ ਨੀਤੀ ਅਗਰ ਬਣੀ ਹੁੰਦੀ ਤੇ 70-80 ਸਾਲ ਦੀ ਆਜ਼ਾਦੀ ਤੋਂ ਬਾਅਦ ਤੁਸੀਂ ਲੋਕ ਕਰਜ਼ਈ ਨਾ ਹੁੰਦੇ। ਤੁਹਾਡੇ ਵਾਸਤੇ ਨੀਤੀ ਹੀ ਨਹੀਂ ਬਣੀ ਉੱਥੇ। ਔਰ ਕਿਉਂ ਨਹੀਂ ਬਣੀ? ਸਾਦੀਆਂ ਸਾਦੀਆਂ ਗੱਲਾਂ ਨਾਲ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਦੇਖੋ, ਮੇਰੇ ਹਿਸਾਬ ਦੇ ਨਾਲ ਆਪਣੇ ਦੇਸ਼ ਵਿੱਚ ਤਿੰਨ ਤਰ੍ਹਾਂ ਦੇ ਲੋਕੀ ਰਹਿੰਦੇ ਨੇ।
ਸਭ ਤੋਂ ਵੱਡਾ ਵਰਗ ਤਾਂ ਆਹ ਤੁਸੀਂ ਬੈਠੇ ਹੋ। 60 ਤੋਂ ਲੈ ਕੇ 65% ਭਾਰਤ ਤੇ ਸਮੇਤ ਪੰਜਾਬ ਪਿੰਡਾਂ 'ਚ ਵਸਦਾ ਵਾ, 60-65%। ਇੱਕ ਵਰਗ ਹੈਗਾ ਸ਼ਹਿਰਾਂ ਵਿੱਚ ਵਸਦਾ, ਜਿਹੜਾ ਵਪਾਰੀ ਨੇ, ਕਾਰੋਬਾਰੀ ਨੇ। ਤੀਸਰਾ ਵਰਗ ਹੈਗਾ, ਉਹ ਆਪਣੇ ਪਿੰਡਾਂ 'ਚ ਵੀ ਆ ਤੇ ਸ਼ਹਿਰਾਂ 'ਚ ਵੀ ਆ, ਉਹ ਹੈਗੇ ਨੇ ਸਰਕਾਰੀ ਮੁਲਾਜ਼ਮ, EMPLOYEES। ਹੁਣ ਜਿਹੜੇ ਪਹਿਲੇ ਦੋ ਵਰਗ ਉਤਲੇ ਗੱਲ ਕਰ ਲਓ, ਜਿਹੜੇ ਅਮੀਰ ਆ, ਉਹਨਾਂ ਦੀ ਤਾਂ ਖੈਰ ਗੱਲ ਹੀ ਛੱਡ ਦਿਓ। ਜਿਹੜਾ ਵਪਾਰੀਆਂ ਚੋਂ ਵਿਚਾਰਾ ਸਾਦਾ ਛੋਟਾ ਦੁਕਾਨਦਾਰ, ਛੋਟਾ ਵਪਾਰੀ, ਉਹ ਵੀ ਆਪਣੇ ਵਰਗਾ ਹੀ ਆ। ਔਰ ਜਿਹੜਾ ਦੂਜਾ ਵਰਗ ਹੈਗਾ ਮੁਲਾਜ਼ਮ ਵਰਗ, ਇਹਨਾਂ ਦੇ ਵਿੱਚ ਵੀ ਪਿੰਡਾਂ ਸ਼ਹਿਰਾਂ 'ਚ ਲੋਕੀ ਵਸਦੇ ਨੇ। ਹੁਣ ਤਿੰਨ ਵਰਗਾਂ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣਾ ਚਾਹੁੰਦਾ। ਜਿਹੜਾ ਤਾਂ ਪਹਿਲਾ ਵਪਾਰੀਆਂ ਦਾ ਅਮੀਰ ਤਬਕਾ, ਉਹਦਾ ਇੰਨਾ ਕੁ ਅੱਗੇ ਲੰਘ ਗਿਆ ਆਪਣੇ ਤੋਂ। ਤੁਸੀਂ ਸ਼ਾਇਦ ਨਾਮ ਪਤਾ ਨਹੀਂ ਕਿੰਨਾ ਕੁ ਸੁਣਿਆ, ਅਡਾਨੀ, ਜਿਹੜਾ ਕਿ ਮੋਦੀ ਸਾਹਿਬ ਦਾ ਮਿੱਤਰ ਆ। ਮੋਦੀ ਸਾਹਿਬ ਦੇ 10 ਸਾਲ ਦੇ ਰਾਜ ਵਿੱਚ ਉਹ ਥੱਲਿਓਂ ਉੱਠ ਕੇ ਨਾ ਸਿਰਫ ਭਾਰਤ ਦਾ ਬਲਕਿ ਦੁਨੀਆ ਦੇ ਅਮੀਰ ਆਦਮੀਆਂ ਵਿੱਚ ਪਹੁੰਚ ਗਿਆ। ਸ਼ਾਇਦ ਉਹਦਾ ਸਰਮਾਇਆ ਕੱਲੇ ਇੱਕ ਅਡਾਨੀ ਪਰਿਵਾਰ ਦਾ ਤੇ ਜੇ ਨਾਲ ਵਿੱਚ ਅੰਬਾਨੀ ਵੀ ਪਾ ਦਈਏ, ਜਿੰਨਾ ਸਰਮਾਇਆ ਚਾਰ, ਪੰਜ, ਸੱਤ ਸੂਬਿਆਂ ਕੋਲ ਹੋਊਗਾ, ਓਨਾ ਉਹ ਦੋ ਪਰਿਵਾਰਾਂ ਦੇ ਕੋਲ। ਮੋਦੀ ਸਾਹਿਬ ਦੀ ਸਰਕਾਰ ਨੇ ਹੁਣ ਪਿਛਲੇ 10 ਸਾਲਾਂ ਦੇ ਵਿੱਚ, ਇਹ ਗੱਲ ਪਾਰਲੀਮੈਂਟ ਵਿੱਚ ਸਾਹਮਣੇ ਮੈਂਬਰ ਦੇ ਜਵਾਬ ਵਿੱਚ ਆਇਆ ਵਾ, ਮੈਂ ਕੋਲੋਂ ਨਹੀਂ ਕਹਿ ਰਿਹਾ, ਕਿੰਨਾ ਕਰਜ਼ਾ ਮਾਫ ਕੀਤਾ ਅਮੀਰਾਂ ਦਾ, ਕਾਰਪੋਰੇਟਾਂ ਦਾ, ਵਪਾਰੀਆਂ ਵੱਡਿਆਂ ਦਾ? ਭੈਣਾਂ ਨੇ ਮੰਨਣਾ ਨਹੀਂਗਾ, 15 ਲੱਖ ਕਰੋੜ ਰੁਪਇਆ ਮਾਫ ਕੀਤਾ। 15 ਲੱਖ ਕਰੋੜ। ਇਹ ਪੈਸਾ ਚੰਦ ਕੰਪਨੀਆਂ ਦਾ ਹੋ ਸਕਦਾ, 100, 150, 200, 250, 300 ਕੰਪਨੀ ਦਾ। ਲੇਕਿਨ ਜਿਹੜਾ ਕਿਸਾਨ ਦਾ ਵਰਗ ਆ, ਖੇਤ ਮਜ਼ਦੂਰ ਦਾ, ਕਿਰਤੀ ਕਾਮੇ ਜਿਹੜੇ ਆਪਾਂ ਬੈਠੇ ਆ, ਪੰਜਾਬ ਦੇ ਕਿਸਾਨ ਤੇ ਕਿਰਤੀ ਤੇ ਕਾਮਿਆਂ ਦਾ ਪਤਾ ਕਿੰਨਾ ਕਰਜ਼ਾ ਟੋਟਲ ਸਾਰਾ ਪਾ ਕੇ ਆੜ੍ਹਤੀਆਂ ਦਾ, ਬੈਂਕਾਂ ਦਾ ਔਰ ਸੁਸਾਇਟੀਆਂ ਦਾ? 1 ਲੱਖ ਕਰੋੜ ਆ। ਮਤਲਬ ਕਿ ਤੁਹਾਡਾ 15 ਗੁਣਾ ਘੱਟ ਕਰਜ਼ਾ ਸੀਗਾ ਔਰ ਤੁਹਾਡਾ ਕਰਜ਼ਾ ਹੈਗਾ ਘੱਟੋ ਘੱਟ 14-15 ਲੱਖ ਪਰਿਵਾਰ ਦਾ। ਮੋਦੀ ਨੇ, ਬੀਜੇਪੀ ਨੇ ਉਹ ਮਾਫ ਨਹੀਂ ਕੀਤਾ, ਉਹਨੇ ਥੋੜੇ ਜਿਹੇ ਕੰਪਨੀਆਂ ਦਾ ਮਾਫ ਕਰਤਾ, ਲੇਕਿਨ ਜਿਹੜਾ ਗਰੀਬਾਂ ਦਾ ਕਰਜ਼ਾ ਆ, ਤੁਸੀਂ ਬੈਠੇ, ਮੈਂ ਪੁੱਛਣ ਦੀ ਲੋੜ ਨਹੀਂ, ਤੁਹਾਡੇ ਤੇ 2.5 ਲੱਖ ਦਾ ਵੀ ਕਰਜ਼ਾ ਵਾ, ਤੁਸੀਂ ਹਤਾਸ਼ ਹੋ, ਤੁਹਾਡੇ ਮਨ 'ਚ ਖਿਆਲ ਆਉਂਦਾ ਕਰਜ਼ਾ ਕਿੱਦਾਂ ਵਾਪਸ ਲੱਥੇਗਾ, ਕਿਉਂਕਿ ਵਿਆਜ ਹੀ ਇੰਨਾ ਜ਼ਿਆਦਾ ਇਸ ਕਰਜ਼ੇ ਦਾ। ਕਿਸੇ ਗਰੀਬ ਆਦਮੀ ਤੇ ਲੇਬਰ ਕਲਾਸ ਦੇ ਉੱਤੇ 55,000 ਦਾ ਕਰਜ਼ਾ, ਉਹ 55,000 ਨਾਲ ਡਰਿਆ ਪਿਆ ਵਾ। ਇਹ ਕਰਜ਼ਾ ਕਿਸੇ ਨੇ ਮਾਫ ਨਹੀਂ ਕੀਤਾ। ਇੱਥੋਂ ਤੁਹਾਨੂੰ ਕੀ ਸਮਝ ਆਉਂਦੀ ਆ ਕਿ ਭਾਰਤ ਦੀ ਆਹ 10 ਸਾਲ ਦੇ ਰਾਜ ਵਾਲੀ ਸਰਕਾਰ ਨੇ ਕਿਸੇ ਗਰੀਬ ਦੀ ਸਾਰ ਨਹੀਂ ਲਈ।
ਪੇਂਡੂ ਤਬਕੇ ਦੀ ਸਾਰ ਨਹੀਂ ਲਈ। ਇਸ ਕਰਕੇ ਉਹਨਾਂ ਨੇ ਅਮੀਰਾਂ ਨੂੰ ਵਧਾਇਆ, ਅੱਗੇ ਅਮੀਰਾਂ ਨੂੰ ਵਧਾਇਆ। ਜਿਹੜਾ ਹੈ ਮੁਲਾਜ਼ਮ ਵਰਗ, ਉਹ ਸਾਡੇ ਹੀ ਭਰਾ। ਲੇਕਿਨ ਇਹ ਸਰਕਾਰਾਂ ਨੇ ਦੇਸ਼ ਵਿੱਚ ਉਹਨਾਂ ਵਾਸਤੇ ਵੀ ਨੀਤੀਆਂ ਬਣੀਆਂ, ਉਹਨਾਂ ਵਾਸਤੇ ਉਹਨਾਂ ਦਾ ਮਹਿੰਗਾਈ ਦੇ ਹਿਸਾਬ ਦੇ ਨਾਲ ਆਪਣੀ ਜ਼ਿੰਦਗੀ ਬਸਰ ਕਰ ਸਕਣ। ਸੱਤ ਵਾਰ, ਸੁਣਨ ਵਾਲੀ ਗੱਲ ਹੈ ਭੈਣੋ, ਸੱਤ ਵਾਰ ਪੇ ਕਮਿਸ਼ਨ ਬਿਠਾਏ ਗਏ ਕਿ ਇਹਨਾਂ ਦੀ ਤਨਖਾਹ ਵਧਾਓ, ਇਹਨਾਂ ਦੀ ਤਨਖਾਹ ਵਧਾਓ, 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 ਤਾਂ ਕਿ ਮਹਿੰਗਾਈ ਦੇ ਹਿਸਾਬ ਨਾਲ ਜੀ ਸਕਣ। ਇੱਕ ਸਿਪਾਹੀ ਦੀ ਤਨਖਾਹ ਅੱਜ ਤੋਂ ਕੋਈ 25, 30, 35 ਸਾਲ ਪਿੱਛੇ 5-7 ਹਜ਼ਾਰ ਰੁਪਇਆ ਸੀ, ਅੱਜ ਉਹਦੀ ਤਨਖਾਹ 50-60 ਹਜ਼ਾਰ ਰੁਪਇਆ ਵਾ। ਇਹਦਾ ਮਤਲਬ ਉਹਨੂੰ ਵੀ 10 ਗੁਣਾ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦਾ ਮੌਕਾ ਮਿਲਿਆ। ਕੱਲਾ ਪੇਂਡੂ ਤਬਕਾ, ਕਿਸਾਨ, ਖੇਤ ਮਜ਼ਦੂਰ, ਲੇਬਰ, ਕਿਰਤੀ, ਕਾਮੇ, ਪਛੜੇ, ਇਹ ਲੋਕ ਨੇ ਜਿਨ੍ਹਾਂ ਦੀ ਜ਼ਿੰਦਗੀ ਪਹਿਲਾਂ ਨਾਲੋਂ ਵੀ ਮਾੜੀ ਹੋਈ ਆ। ਮੇਰੇ ਵੀਰੋ, ਸੁਣੋ ਕਿੱਦਾਂ ਮਾੜੀ ਹੋਈ ਆ। ਆ ਭੈਣਾਂ ਬੈਠੀਆਂ ਮੇਰੀਆਂ, ਅੱਜ ਤੋਂ ਪਿੱਛੇ 50-60 ਸਾਲ ਪਹਿਲਾਂ ਭੈਣੋ ਪੁੱਛੋ ਆਪਣੇ ਪਰਿਵਾਰਾਂ ਦੇ ਵਿੱਚ, 2-3 ਕੁਇੰਟਲ ਕਣਕ ਵੇਚ ਕੇ 1 ਤੋਲਾ ਸੋਨਾ ਆ ਜਾਂਦਾ ਸੀ। ਬਾਕੀ ਸਾਰੇ ਵਰਗਾਂ ਨੇ ਤਰੱਕੀ ਕੀਤੀ। ਸ਼ਹਿਰਾਂ ਵਿੱਚ ਇੱਕ 5 ਮਰਲੇ ਦੇ ਮਕਾਨ ਵਿੱਚ ਦੋ ਗੱਡੀਆਂ ਖੜੀਆਂ ਨੇ, ਉਹਨਾਂ ਦੇ ਨਿਆਣਿਆਂ ਕੋਲ ਵਧੀਆ ਵਧੀਆ ਮੋਟਰਸਾਈਕਲ, ਸਕੂਟਰ, ਗੱਡੀਆਂ, ਮੋਟਰਾਂ ਨੇ। ਸਾਰਿਆਂ ਨੇ ਤਰੱਕੀ ਕੀਤੀ। ਮੁਲਾਜ਼ਮਾਂ ਨੇ ਵੀ ਰੀਜ਼ਨੇਬਲ ਪਹੁੰਚ ਕਰ ਲਈ, ਉਹਨਾਂ ਦੇ ਕੋਲ ਵੀ ਜੁਗਾੜ ਹੈਗਾ। ਅੱਜ ਜਿਹੜੇ ਤੁਸੀਂ ਬੈਠੇ ਹੋ, ਅੱਜ 60-70 ਸਾਲ ਦੀ ਆਜ਼ਾਦੀ ਤੋਂ ਬਾਅਦ ਤੁਹਾਨੂੰ ਅਗਰ ਤੁਸੀਂ 1 ਤੋਲਾ ਸੋਨਾ ਲੈਣਾ ਹੋਵੇ, ਤੁਹਾਨੂੰ 30-35 ਕੁਇੰਟਲ ਕਣਕ ਵੇਚਣੀ ਪੈਂਦੀ ਆ। ਇਹਦਾ ਮਤਲਬ ਤੁਹਾਡੀ ਕਿਸੇ ਨੇ ਸਾਰ ਨਹੀਂ ਲਈ। ਔਰ ਸਾਰ ਕਿੱਥੇ ਲੈਣੀ ਹੈ? ਲੋਕ ਸਭਾ ਦੇ ਵਿੱਚ, ਜਿੱਥੇ ਨੀਤੀਆਂ ਬਣਨੀਆਂ ਨੇ, ਜਿੱਥੇ ਭਾਅ ਤੈਅ ਹੋਣੇ ਨੇ, ਜਿੱਥੇ ਐਮਐਸਪੀ ਦਾ ਕਾਨੂੰਨ ਬਣਨਾ, ਜਿੱਥੇ ਨਰੇਗਾ ਦਾ ਕਾਨੂੰਨ ਬਣਨਾ, ਜਿੱਥੇ ਗਰੀਬਾਂ ਦਾ ਕਾਨੂੰਨ ਬਣਨਾ। ਪਰ ਬਣਿਆ ਕਦੇ ਕੁਛ ਨਹੀਂਗਾ। ਇਸ ਕਰਕੇ ਇਹਦੀ ਅਹਿਮੀਅਤ ਸਮਝੋ ਕਿ ਹੈ ਕੀ ਇਹ ਇਲੈਕਸ਼ਨ। ਸਿਰਫ ਆਏ, ਵੋਟਾਂ ਪਾਤੀਆਂ, ਗਾਂਹ ਲੰਘ ਗਏ, ਕੋਈ ਫਾਇਦਾ ਨਹੀਂ। ਜੇ ਤੁਸੀਂ ਕਾਬਲ ਇਨਸਾਨਾਂ ਨੂੰ ਭੇਜੋਗੇ, ਪੜ੍ਹੇ ਲਿਖੇ ਬੰਦੇ ਜਿਹੜੇ ਪਿੰਡਾਂ ਦੀ ਗੱਲ ਕਰਨ, ਤਾਂ ਮੈਂ ਸਮਝਦਾ ਕਿ ਆਪਣਾ ਵੀ ਕੁਛ ਨਾ ਕੁਛ ਸਵਾਰ ਸਕਦੇ ਆਪਾਂ। ਦੁੱਖ ਦੀ ਗੱਲ ਹੈ ਕਿ 545 ਮੈਂਬਰ ਨੇ ਲੋਕ ਸਭਾ 'ਚ, ਜਾਂਦੇ ਵੀ ਪਿੰਡਾਂ ਦੇ ਨੇ, 25% ਤਾਂ ਆਪਣੇ ਐਸਸੀ ਜਾਂਦੇ ਨੇ, ਰਾਖਵਾਂਕਰਨ ਆ, ਗਰੀਬ ਆਦਮੀ ਜਾਂਦੇ ਨੇ, ਪਰ ਗੱਲਾਂ ਉੱਥੇ ਨੀਤੀਆਂ ਬਣ ਰਹੀਆਂ ਨੇ ਅਮੀਰਾਂ ਦੇ ਵਾਸਤੇ, ਇੰਪੋਰਟ ਐਕਸਪੋਰਟ ਦੀਆਂ, ਫਲਾਨੀ ਸਕੀਮ ਦੀਆਂ, ਫਲਾਣੇ ਕਿੱਦਾਂ ਕੰਮ ਦੇਣਾ, ਫਲਾਨੀ ਨੀਤੀ ਕਿੱਦਾਂ ਬਣਾਉਣੀ। ਕਦੀ ਵੀ ਕਿਸੇ ਨੇ ਪਿੰਡਾਂ ਦੀ ਸਾਰ ਨਹੀਂ। ਮੈਂ ਤੁਹਾਡੇ ਪਿੰਡ ਦਾ ਸ਼ਹਿਰੇ ਦੀ ਗੱਲ ਕੀਤੀ ਜਾ ਰਹੀ, ਹਲੇ ਪੀਣ ਵਾਲਾ ਪਾਣੀ ਨਹੀਂ ਹੈ ਚੱਜ ਦਾ ਆਪਣੇ ਕੋਲ। ਤੁਹਾਡੀ ਮੰਗ ਹੈ ਕਿ ਸਾਨੂੰ ਵਾਟਰ ਵਰਕਸ ਚਾਹੀਦੇ ਨੇ, ਤੇ ਫਿਰ ਆਪਾਂ ਖੜੇ ਕਿੱਥੇ ਆ, ਦੱਸੋ ਮੈਨੂੰ ਜ਼ਰਾ। ਆ ਘੱਗਰ ਦਰਿਆ ਦੀ ਰਾਹੁਲ ਜੀ ਨੇ ਗੱਲ ਕੀਤੀ, ਰਾਹੁਲਿੰਦਰ ਸਿੱਧੂ ਨੇ, ਕੀ ਮਾੜੀ ਹਾਲਤ ਹੈ। ਇਹਨਾਂ ਨੇ ਆਪਣਾ ਜਿੰਨਾ ਕੰਮ ਕਰਾਇਆ ਕਰਤਾ, ਅਗਲੀ ਸਰਕਾਰ ਨੇ ਕੰਮ ਰੋਕਤਾ, ਨਹੀਂ ਕੀਤਾ। ਉਹ ਸਾਰਾ ਪਾਣੀ ਮੁੜ ਕੇ ਆਣ ਕੇ ਤੁਹਾਡੇ ਪਿੰਡਾਂ ਦੇ ਵਿੱਚ ਵੜਦਾ ਵਾ। ਆਪਾਂ ਖੜੇ ਕਿੱਥੇ ਆ ਇੰਨੇ ਸਾਲ ਦੀ ਆਜ਼ਾਦੀ ਤੋਂ ਬਾਅਦ? ਇਸ ਲਈ ਮੈਂ ਤੁਹਾਨੂੰ ਸਭ ਨੂੰ ਅਪੀਲ ਕਰਨ ਆਇਆ, ਆਪਣੇ ਆਪ ਨੂੰ ਜ਼ਾਤ ਪਾਤ ਧਰਮ ਵਿੱਚ ਨਾ ਵੰਡੋ। ਆਪਾਂ ਮਜਮੂਈ ਤੌਰ ਦੇ ਉੱਤੇ ਪੇਂਡੂ ਤਬਕਾ ਵਾਂ ਔਰ ਪੇਂਡੂ ਤਬਕੇ ਦੀ ਗੱਲ 60-65% ਕਰਨ ਵਾਲਾ ਤੁਹਾਡਾ ਕੋਈ ਬੁਲਾਰਾ ਉੱਥੇ ਭੇਜਣਾ ਚਾਹੀਦਾ। ਇਸ ਕਰਕੇ ਮੈਂ ਤੁਹਾਡੀ ਵੋਟ ਮੰਗਣ ਆਇਆ। ਸਾਡੇ ਮੁਕਾਬਲੇ ਤੇ ਆਮ ਆਦਮੀ ਪਾਰਟੀ, 92 ਬੰਦੇ ਤੁਸੀਂ ਜਿਤਾ ਕੇ ਭੇਜੇ ਸੀ, 92। ਦੱਸੋ ਮੈਨੂੰ ਕਿਹੜਾ ਬੋਲਿਆ 92 ਦੇ ਵਿੱਚੋਂ? ਕਿਸੇ ਖੇਤ ਮਜ਼ਦੂਰ ਦੇ ਹੱਕ ਵਿੱਚ ਬੋਲਿਆ? ਆ ਤੁਹਾਡਾ ਕਿਸਾਨਾਂ ਦਾ ਅੰਦੋਲਨ ਲੱਗਿਆ ਹੋਇਆ ਇੱਥੇ ਸ਼ੰਭੂ ਬਾਰਡਰ ਦੇ ਉੱਤੇ ਔਰ ਇੱਥੇ ਲੱਗਿਆ ਹੋਇਆ ਖਨੌਰੀ ਦੇ ਉੱਤੇ। ਕਦੀ ਮੀਤ ਹੇਅਰ ਜਾ ਕੇ ਕਿਸੇ ਨੇ ਹਾਅ ਦਾ ਨਾਅਰਾ ਮਾਰਿਆ ਕਿਸਾਨਾਂ ਦੇ ਵਾਸਤੇ? ਕਿਸੇ ਖੇਤ ਮਜ਼ਦੂਰ ਦੇ ਵਾਸਤੇ ਬੋਲਿਆ? ਆਪਣਾ ਬੱਚਾ ਮਾਰ ਦਿੱਤਾ ਸ਼ੁਭਕਰਨ ਕਿਸਾਨ ਬਠਿੰਡੇ ਦਾ, ਉਹਦੇ ਵਾਸਤੇ ਹਾਅ ਦਾ ਨਾਅਰਾ ਮਾਰਿਆ ਉਸਨੇ ਕੋਈ? ਆਪਣੇ ਬੱਚੇ ਪ੍ਰੀਤਪਾਲ ਨੂੰ ਤੁਹਾਡੇ ਆ ਨਵਾਂ ਗਾਉਂ ਪਿੰਡ ਦਾ ਖਨੌਰੀ ਤੋਂ ਬੋਰੀ ਚ ਪਾ ਕੇ ਚੱਕ ਕੇ ਲਿਜਾ ਕੇ ਕੁੱਟਿਆ, ਮਾਰਿਆ, ਲੱਤਾਂ ਤੋੜਤੀਆਂ। ਕਦੀ ਮੀਤ ਹੇਅਰ ਬੋਲਿਆ ਉਸ ਕਿਸਾਨ ਵਾਸਤੇ? ਮੇਰੇ ਵੀਰੋ, ਕਿਸਾਨਾਂ ਨੂੰ ਕੁੱਟ ਪਵੇ ਤੇ ਭਗਵੰਤ ਮਾਨ ਮੂਕ ਦਰਸ਼ਕ ਬਣ ਕੇ ਬੈਠਾ ਰਵੇ। ਸ਼ੰਭੂ ਬਾਰਡਰ ਸਾਡੇ ਘੱਗਰ ਦਰਿਆ ਦੇ ਅੰਦਰ ਵੜ ਕੇ ਪੁਲਿਸ ਸਾਡੇ ਪੰਜਾਬ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਟੀਅਰ ਗੈਸ ਬੰਬ ਮਾਰੇ, ਉਹਨਾਂ ਦੇ ਟਰੈਕਟਰ ਭੰਨਦੇ, ਸਾਡੇ ਬੱਚੇ ਮਾਰ ਦੇਣ, ਸਾਡੇ ਬੱਚਿਆਂ ਨੂੰ ਬੋਰੀ ਚੱਕ ਕੇ ਲੈ ਜਾਣ ਤੇ ਭਗਵੰਤ ਮਾਨ ਚੁੱਪ ਕਰਕੇ ਬੈਠਾ ਰਿਹਾ, ਮੀਤ ਹੇਅਰ ਚੁੱਪ ਕਰਕੇ ਬੈਠਾ ਰਿਹਾ। ਤੇ ਫਿਰ ਇਹੋ ਜਿਹੇ ਬੰਦਿਆਂ ਨੂੰ ਐਮਪੀ ਬਣਾ ਕੇ ਆਪਾਂ ਕੀ ਲਵਾਂਗੇ? ਆ ਲਾਗੇ ਤੁਹਾਡੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਇੱਕ ਬੰਦਾ ਨਹੀਂ ਬੋਲਿਆ 92 ਦੇ ਵਿੱਚੋਂ। ਰੋਜ਼ ਨਿਤ ਦਿਨ ਪੰਜਾਬ ਦੇ ਵਿੱਚ ਕੁਛ ਨਾ ਕੁਛ ਘਿਨਾਉਣਾ ਵਰਤਦਾ। ਆ ਦਿੜਬੇ ਹਲਕੇ ਵਿੱਚ 25 ਅੱਤ ਗਰੀਬ ਐਸਸੀ ਵਰਗ ਦੇ ਦਲਿਤ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ, ਜ਼ਹਿਰ ਪੀ ਕੇ ਮਰ ਗਏ। ਕਿਸੇ ਮੀਤ ਹੇਅਰ ਦੇ ਮੂੰਹੋਂ ਇੱਕ ਲਫ਼ਜ਼ ਨਹੀਂ ਨਿਕਲਿਆ, ਕਿਸੇ ਉਹਨਾਂ ਦੇ ਬਾਰੇ, ਗਰੀਬਾਂ ਬਾਰੇ ਕਿਸੇ ਨੇ ਸਾਰ ਨਹੀਂ ਲਈ। ਆਪਣੇ ਪੰਜਾਬ ਦੇ ਵਿੱਚ ਇਸ ਵਕਤ ਇੰਨੇ ਮੁੱਦੇ ਨੇ ਗਰੀਬਾਂ ਦੇ, ਪਰ ਭਗਵੰਤ ਮਾਨ ਨੂੰ ਚੁਟਕਲਿਆਂ ਦਾ ਤੋਂ ਵਿਹਲ ਨਹੀਂਗਾ। ਤਾਂ ਜਿਹੜੇ ਬੈਲਟ ਵਿੱਚ ਤੁਸੀਂ ਬੈਠੇ ਹੋ, ਘੱਗਰ ਦੀ ਬੈਲਟ ਵਿੱਚ ਸਭ ਤੋਂ ਜ਼ਿਆਦਾ ਕੈਂਸਰ ਇੱਥੇ ਆ। ਕਦੀ ਭਗਵੰਤ ਨੇ, 2 ਸਾਲਾਂ ਤੋਂ ਜ਼ਿਆਦਾ ਟਾਈਮ ਹੋ ਗਿਆ, ਕਦੀ ਕਿਸੇ ਨੇ ਆਣ ਕੇ ਕਿਹਾ ਕਿ ਕੈਂਸਰ ਦਾ ਆਪਾਂ ਕਿੱਦਾਂ ਬੰਦੋਬਸਤ ਕਰਨਾ ਵਾ, ਕਿੱਦਾਂ ਗਰੀਬਾਂ ਦੇ ਇਲਾਜ ਵਾਸਤੇ ਪ੍ਰਬੰਧ ਕਰਨਾ, ਕਿੱਦਾਂ ਜ਼ਮੀਨੀ ਪਾਣੀ ਨੂੰ ਅਸੀਂ ਠੀਕ ਕਰਨਾ, ਜਿਹੜਾ ਸਾਰਾ ਇੰਡਸਟਰੀ ਦਾ ਜ਼ਹਿਰ ਦਰਿਆਵਾਂ ਵਿੱਚ ਸੁੱਟਿਆ ਗਿਆ, ਥੱਲੇ ਜ਼ਮੀਨ ਵਿੱਚ ਸੁੱਟਿਆ ਗਿਆ, ਇਸ ਇੰਡਸਟਰੀਅਲ ਵੇਸਟ ਨੂੰ, ਇਸ ਜ਼ਹਿਰ ਨੂੰ ਕਿੱਦਾਂ ਬੰਦ ਕਰਨਾ, ਕਦੀ ਭਗਵੰਤ ਮਾਨ ਨੇ ਉਹਦੇ ਤੇ ਵਿਚਾਰ ਕੀਤੀ ਹੈ? ਸਾਡਾ ਸੰਗਰੂਰ ਦਾ ਪਾਣੀ, ਵਾਟਰ ਟੇਬਲ ਥੱਲੇ, ਜ਼ਮੀਨ ਤੋਂ ਥੱਲੇ 14 ਲੱਖ ਮੋਟਰਾਂ ਨੇ, ਟਿਊਬਵੈੱਲਾਂ ਨੇ ਪਾਣੀ ਝੋਨੇ ਨੂੰ ਕੱਢ ਕੱਢ ਕੇ, ਕੱਢ ਕੱਢ ਕੇ, ਕੱਢ ਕੱਢ ਕੇ ਸਾਰਾ ਪਾਣੀ 400, 500, 600 ਫੁੱਟ ਤੇ ਚਲ ਗਿਆ। ਕਦੀ ਭਗਵੰਤ ਮਾਨ ਸਰਕਾਰ ਨੇ ਗੌਰ ਕੀਤਾ ਕਿ ਅਸੀਂ ਜ਼ਮੀਨ ਦਾ ਪਾਣੀ ਕਿਸ ਤਰ੍ਹਾਂ ਠੀਕ ਕਰਨਾ, ਇਹਨੂੰ ਕਿੱਦਾਂ ਰੀਚਾਰਜ ਕਰਨਾ, ਝੋਨੇ ਦੀ ਫਸਲ ਦਾ ਪ੍ਰਬੰਧ, ਇਹਦੀ ਜਗ੍ਹਾ ਦੇ ਉੱਤੇ ਕਿਹੜੀ ਕਿਸੇ ਹੋਰ ਫਸਲ ਦਾ, ਸਾਉਣੀ ਦਾ ਪ੍ਰਬੰਧ ਕਰਨਾ?
ਧਿਆਨ ਹੀ ਨਹੀਂ ਗਾ, ਟਾਈਮ ਹੀ ਨਹੀਂ ਗਾ, ਬਸ ਆਪਣੀਆਂ ਗੱਡੀਆਂ ਤੇ ਚੜ੍ਹੇ ਜਾਂਦੇ ਨੇ ਔਰ ਮੇਰਾ ਖਿਆਲ ਹੈ ਕਿ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਤੁਰੇ ਫਿਰਦੇ ਨੇ। ਅਮੀਰਾਂ ਦੀ ਪਾਰਟੀ ਬਣ ਕੇ ਰਹਿ ਗਈ ਮੇਰੇ ਵੀਰੋ। ਇਹ ਆਮ ਆਦਮੀਆਂ ਦੀ ਨਹੀਂ, ਇਹ ਖਾਸ ਆਦਮੀਆਂ ਦੀ ਪਾਰਟੀ ਆ। ਖਾਸ ਕੇਜਰੀਵਾਲ 50 ਕਰੋੜ ਰੁਪਏ ਦੇ ਮਕਾਨ 'ਚ ਰਹਿੰਦਾ, 2-2 ਕਰੋੜ ਦੇ ਤਾਂ ਬਾਥਰੂਮ ਬਣਾਏ, ਉਹਦੀ ਸੀਬੀਆਈ ਜਾਂਚ ਹੋ ਰਹੀ ਆ। ਭਗਵੰਤ ਮਾਨ ਹੈਲੀਕਾਪਟਰਾਂ ਤੇ ਜਹਾਜ਼ਾਂ ਤੇ 50 ਕਿਲੋਮੀਟਰ ਵੀ ਜਾਣਾ ਹੁੰਦਾ, ਉੱਥੇ ਜਾਂਦਾ। ਕੱਲ੍ਹ ਪਰਸੋਂ ਸੁਨਾਮ ਵਿੱਚ ਰੋਡ ਸ਼ੋਅ ਕੱਢ ਰਿਹਾ ਸੀ, ਆਪ ਗੱਡੀ ਤੇ ਚੜ੍ਹਿਆ ਹੋਇਆ, 1000 ਪੁਲਿਸ ਵਾਲਾ ਆਲੇ ਦੁਆਲੇ, 500 ਪੁਲਿਸ ਵਾਲਾ ਉਹਨਾਂ ਤੋਂ।